ਤੋ ਪਹਿਲੋ ਤਾਂ ਜੀ ਆ ਤੁਸੀਂ ਸਾਰੇ ਪੱਤਰਕਾਰ ਸਾਥੀ ਆਇਓ ਤੁਹਾਡੇ ਚੈਨਲ ਦੇ ਮਾਧਿਅਮ ਦਰਾਈ ਮੈਂ ਅੱਜ ਦੀ ਮੀਟਿੰਗ ਦੀਆਂ ਜਿਹੜੇ ਡਿਸੀਜਨ ਨੇ ਉਹ ਸਾਂਝਾ ਕਰਨ ਲੱਗਿਆ ਸਭ ਤੋਂ ਪਹਿਲੋ ਇਹ ਹੈ ਕਿ ਪੰਜਾਬ ਦੇ ਅੰਦਰ ਜਿਹੜੀ ਵੀਟ ਦੀ ਗਵਰਨਮੈਂਟ ਦਾ ਐਲਾਨ ਹੋ ਚੁੱਕਿਆ ਹੈ 1 April ਤੋਂ ਸਰਕਾਰੀ ਖਰੀਦ ਜਿਹੜੀ ਹੈ ਉਹ ਪੰਜਾਬ 'ਚ ਸ਼ੁਰੂ ਹੈ ਔਰ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਇਸ ਪ੍ਰੋਕਿਊਰਮੈਂਟ ਦੇ ਸੀਜ਼ਨ ਨੂੰ ਲੈ ਕੇ ਜਿੰਨੇ ਵੀ ਪ੍ਰਬੰਧ ਕੀਤੇ ਆ ਜੋ ਵੀ ਪੰਜਾਬ ਦੇ ਅੰਦਰ ਅਸੀਂ ਇੰਤਜ਼ਾਮ ਕੀਤੇ ਆ ਉਹਦੀ ਗਰਾਸ ਰੂਟ ਤੱਕ ਜਾ ਕੇ ਥੱਲੇ ਉਹ ਫੀਡਬੈਕ ਲੈ ਰਹੇ ਆ ਸੋ ਅੱਜ ਇਹ ਉਹਦੀ ਕੜੀ ਦੇ ਤਹਿਤ ਅਸੀਂ ਮਾਝੇ ਦੇ ਜਿਹੜੇ ਸਾਡੇ 4 ਡਿਸਟ੍ਰਿਕਟ ਹੈ ਪਠਾਨਕੋਟ ਗੁਰਦਾਸਪੁਰ ਤਰਨਤਾਰਨ ਤੇ ਅੰਮ੍ਰਿਤਸਰ ਉਹਨਾਂ ਦੇ ਸਾਰੇ ਡੀਐਫਐਸਸੀ ਸਹਿਬਾਨ ਸਾਡੇ ਐਮਡੀ ਅਲੱਗ-ਅਲੱਗ ਜਿਹੜੀਆਂ ਪ੍ਰੋਕੂਰਮੈਂਟ ਸਾਡੀਆਂ ਏਜੰਸੀਆਂ ਨੇ ਔਰ ਸਾਡੇ ਡਿਪਟੀ ਡਾਇਰੈਕਟਰ ਸੋ ਅੱਜ ਦੀ ਮੀਟਿੰਗ ਦੇ ਅੰਦਰ ਮੋਟੇ ਰੂਪ ਚ ਕਿਉਂਕਿ ਮਾਝੇ ਦੇ ਅੰਦਰ ਜਿਹੜੀ ਕਣਕ ਹੈ ਉਹ ਆਮ ਤੌਰ ਤੇ 10-12 April ਦੇ ਨੇੜੇ ਤੇੜੇ ਉਹ ਆਣੀ ਸ਼ੁਰੂ ਹੋਣੀ ਹੈ ਸੋ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਅਸੀਂ ਜਿਹੜਾ ਇੰਤਜ਼ਾਮ ਹੈ ਪੰਜਾਬ ਦੀ ਮੰਡੀ ਚ ਜਿਹੜਾ ਕਿਸਾਨ ਨੇ ਆਉਣਾ ਉਸ ਮਤਲਬ ਸਮੇਂ ਚ ਕੋਈ ਉਹਨੂੰ ਦਿੱਕਤ ਨਾ ਹੋਵੇ ਇਹਦੇ ਲਈ ਅਸੀਂ ਪੂਰੀ ਤਰ੍ਹਾਂ ਤਿਆਰੀਆਂ ਕੀਤੀਆਂ ਨੇ ਸੋ ਇਸ ਵਾਰ ਸਾਨੂੰ ਜਿਹੜਾ ਕੇਂਦਰੀ ਪੂਲ ਦੇ ਲਈ ਅ 124 ਲੱਖ ਐਮਟੀ ਦਾ ਟਾਰਗੇਟ ਮੇਰੇ ਆ ਜਿਹੜਾ ਪਹਾ ਸਰਕਾਰ ਵੱਲੋਂ ਸੋ ਉਹਦੇ ਲਈ ਸਾਨੂੰ 28000 894 ਕਰੋੜ ਰੁਪਈਆ 28894 ਕਰੋੜ ਰੁਪਈਆ ਸੀਸੀਐਲ ਵੀ ਸਾਡੇ ਕੋ ਆ ਚੁੱਕੀ ਹੈ ਅਵੇ ਵੱਲੋਂ ਸੋ ਜਿਹੜਾ ਵਾਰਦਨ ਆ ਉਹ ਆਲਮੋਸਟ ਸਾਡੇ ਕੋ ਜਿਹੜਾ ਉਹ ਕੰਪਲੀਟ ਆ ਸੋ ਅਸੀਂ ਉਹਨੂੰ ਵਾਰਦਨ ਨੂੰ ਜਿਹੜੇ ਖਰੀਦ ਕੇਂਦਰ ਨੇ ਸਾਡੇ ਉਹਨਾਂ ਤੇ ਪਹੁੰਚਦਾ ਕਰ ਦਿੱਤੇ ਆ ਸੋ ਅੰਦਾਜ਼ਨ 8 ਲੱਖ ਕਿਸਾਨਾਂ ਨੇ ਜਿਹੜਾ ਮੰਡੀਆਂ ਚਾਉਣਾ ਸੋ ਅਸੀਂ 1864 ਜਿਹੜੇ ਸਾਡੇ ਖਰੀਦ ਕੇਂਦਰ ਨੇ ਪੰਜਾਬ ਦੇ ਅੰਦਰ ਉਹ ਜਿਹੜੇ ਕਾਇਮ ਕੀਤੇ ਆ ਇਸ ਤੋਂ ਇਲਾਵਾ ਜੇ ਕਿਤੇ ਲੋੜ ਪੈ ਜਾਵੇ ਤੇ ਸਾਡੇ ਕੋਲ 600 ਆਰਜੀ ਮੰਡੀਆਂ ਨੇ ਉਹ ਵੀ ਅਸੀਂ ਤਿਆਰ ਤਿਆਰ ਰੱਖੀਆਂ ਹੋਈਆਂ ਨੇ ਸੋ ਪੂਰੀ ਤਰ੍ਹਾਂ ਜਿਹੜੀ ਸਾਡੀ ਬਚਨਬੱਤਾਂ ਸਰਕਾਰ ਦੀ ਕਿ ਕਿਸਾਨ ਦਾ ਕਲਾ ਕਲਾ ਦਾਣਾ ਚੱਕਾਂਗੇ ਔਰ ਉਹਦੀ ਜਿਹੜੀ ਪੇਮੈਂਟ 24 ਘੰਟੇ ਦੇ ਵਿੱਚ ਵਿੱਚ ਉਹ ਕਿਸਾਨ ਦੇ ਖਾਤੇ ਚ ਪਾਣ ਦਾ ਮੁੱਖ ਮੰਤਰੀ ਜੀ ਦਾ ਆਦੇਸ਼ ਹੈ ਸੋ ਅੱਜ ਇਹਨਾਂ ਚਾਰ ਜ਼ਿਲ੍ਹਿਆਂ ਦੇ ਅੰਦਰ ਇੰਤਜ਼ਾਮਾਂ ਦਾ ਨਿਰੀਖਣ ਕੀਤਾ ਉਹਦਾ ਜ਼ਾਇਜ਼ਾ ਲਿਆ ਔਰ ਨਾਲ ਹੀ ਵੀ ਹਦਾਇਤ ਕੀਤੀ ਹੈ ਕਿ ਇਸ ਸੀਜ਼ਨ ਨੂੰ ਅਸੀਂ ਪਹਿਲੇ ਵਾਂਗ ਵਧੀਆ ਸੀਜ਼ਨ ਰੱਖਣਾ ਔਰ ਕਿਸਾਨ ਨੂੰ ਕੋਈ ਮੰਡੀ ਦੀ ਦਿੱਕਤ ਨਾ ਆਵੇ ਇਹਦੇ ਲਈ ਪੂਰੀ ਤਰ੍ਹਾਂ ਹਦਾਇਤਾਂ ਕੀਤੀਆਂ ਗਈਆਂ ਨੇ ਵੀ ਕੋਈ ਬਿਨਾ ਕਿਸੇ ਠੋਸ ਕਾਰਨ ਤੋਂ ਕੋਈ ਸਾਡਾ ਅਫਸਰ ਕੋ ਸਾਡਾ ਮੁਲਾਜ਼ਮ ਉਹ ਆਪਣੇ ਦਿੱਤੀ ਹੋਈ ਥਾਂ ਤੋਂ ਲਾਂਭੇ ਨਾ ਜਾਵੇ ਔਰ ਮੰਡੀਆਂ ਦੇ ਅੰਦਰ ਪਾਣੀ ਦੀ ਵਿਵਸਥਾ ਦੇ ਉੱਤੇ ਜ਼ੋਰ ਦਿੱਤਾ ਗਿਆ ਅ ਮਤਲਬ ਫਰਸਟ ایڈ ਦੇ ਉੱਤੇ ਜ਼ੋਰ ਦਿੱਤਾ ਗਿਆ ਤਾਂ ਜੋ ਮਨੁੱਖੀ ਜ਼ਿੰਵਨ ਨੂੰ ਕਦੀ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਔਕੜ ਆਂਦੀ ਹੈ ਤੇ ਅਸੀਂ ਉਹਨੂੰ ਉੱਥੇ ਹੀ ਪ੍ਰੋਵਾਈਡ ਕਰਾ ਸਕੀਏ ਸੋ ਪੂਰੀ ਤਰ੍ਹਾਂ ਜਿਹੜੀਆਂ ਸਾਡੀਆਂ ਤਿਆਰੀਆਂ ਨੇ ਔਰ ਮੈਂ ਉਮੀਦ ਕਰਦਾ ਮੈਂ ਅਰਦਾਸ ਵੀ ਕਰਦਾ ਕਿ ਮੌਸਮ ਚੰਗਾ ਰਹੇ ਕੁਦਰਤ ਸਾਡੇ ਦੇ ਅਸੀਰਵਾਦ ਰੱਖੇ ਔਰ ਇਸ ਵਾਰ ਬੰਪਰ ਫਸਲ ਪੰਜਾਬ ਦੇ ਅੰਦਰ ਜੋ ਫੀਡਬੈਕ ਹੈ ਉਹ ਜਿਹੜੀ ਚੰਗੀ ਫਸਲ ਦੀ ਹੈ ਔਰ ਸਾਨੂੰ ਲੱਗਦਾ ਵੀ ਅਸੀਂ ਜਿਹੜਾ ਟਾਰਗੇਟ ਉਹ ਕੰਪਲੀਟ ਕਰਾਂਗੇ ਜਿਹੜਾ ਸਾਨੂੰ ਕੇਂਦਰੀ ਪੂਲ ਲਈ ਮਿਲਿਆ ਔਰ ਮੇਰੇ ਨਾਲ ਜਿੱਥੇ ਅੱਜ ਸਾਡੇ ਪ੍ਰਸ਼ਾਸਨ ਦੇ ਅਧਿਕਾਰੀ ਸਭਾ ਉਹ ਬੈਠੇ ਸੀਗੇ ਔਰ ਮੇਰੇ ਬੜੇ ਅਜ਼ੀਜ਼ ਬੈਲ ਸਾਹਿਬ ਜਿਹੜੇ ਸਾਡੇ ਹੈਲਥ ਕਾਰਪੋਰੇਸ਼ਨ ਪੰਜਾਬ ਦੇ ਚੇਅਰਮੈਨ ਨੇ ਮੇਰੇ ਖੱਬੇ ਪਾਸੇ ਸੰਸੇਰ ਸਿੰਘ ਜੀ ਜਿਹੜੇ ਆ ਸਾਡੇ ਹਲਕਾ ਚਾਰਜ ਵੀ ਨੇ ਔਰ ਗੁਰਦਾਸਪੁਰ ਦੇ ਪ੍ਰਧਾਨ ਵੀ ਨੇ ਡਿਸਟ੍ਰਿਕਟ ਦੇ ਸੋ ਤਮਾਮ ਜਿਹੜਾ ਸਾਡਾ ਉਹ ਸਰਕਾਰ ਦਾ ਸਟ੍ਰਕਚਰ ਆ ਉਹ ਇਹਨਾਂ ਦਿਨਾਂ ਦੇ ਅੰਦਰ ਪੂਰੀ ਤਰ੍ਹਾਂ ਤਿਆਰੀ ਕਰਕੇ ਬੈਠਾ ਮੰਡੀ ਨੂੰ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ ਇਹਦੇ ਲਈ ਸਾਰੇ ਬਦਲਾਅ ਦੱਸ ਕੀਤੇ ਨੇ ਦਿੱਕਤ ਕੰਨ ਤੋਂ ਅਗਲਾ ਆ ਰਹੀ ਸਪੇਸ ਜਿੱਥੇ ਨੌਨ ਸਕੋਰੇ ਦੀ ਕਮੀ ਆ ਨਹੀਂ ਬੇਸਿਕਲੀ ਸਪੇਸ ਦੀ ਜਿਹੜੀ ਮਤਲਬ ਸਮੱਸਿਆ ਆ ਉਹ ਅਸੀਂ ਕੰਪਲੀਟ ਕਰ ਲਈ ਆ ਕਿਉਂਕਿ ਅਸੀਂ ਪੰਜਾਬ ਦੇ ਅੰਦਰ 35 ਲੱਖ ਐਮਟੀ ਦੇ ਜਿਹੜੇ ਉਹ ਮਤਲਬ ਪਲੰਥਾਂ ਜਿਹੜੀਆਂ ਨੇ ਉਹਨਾਂ ਨੂੰ ਕਵਰ ਕਰਾਉਣ ਨਹੀਂ ਕਵਰ ਕਰਾਉਣ ਦੇ ਰੂਪ ਦੇ ਵਿੱਚ ਆ ਓਪਨ ਚ ਹੋਣਗੀਆਂ ਲੇਕਿਨ ਉਹਨੂੰ ਅਸੀਂ ਕਵਰ ਕਰਾਂਗੇ ਨਹੀਂ ਨਹੀਂ ਇਹ ਇਹ ਪੂਰੇ ਇੰਤਜ਼ਾਮ ਕੀਤੇ ਆ ਇਹਦੇ ਲਈ ਜਿਹੜਾ ਉਹ ਮਤਲਬ ਪਲਾਸਟਿਕ ਦੀ ਤਰਪਾਲ ਹੈ ਉਹਦੇ ਟੈਂਡਰ ਹੋ ਚੁੱਕੇ ਆ ਸਾਡੇ ਕੋਲ ਪਹੁੰਚ ਰਹੀਆਂ ਨੇ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ ਸੈਕੰਡ ਡੇ ਆ ਇਹ 15 ਲੱਖ ਕੰਪੀ ਜਿਹੜਾ ਆ ਉਹ ਮੰਡੀਆਂ ਚੋਂ ਚੱਕਿਆ ਜਾਣਾ ਆ ਜਿਹੜਾ ਵੱਖ-ਵੱਖ ਸਟੇਟਾਂ ਨੂੰ ਪੀਡੀਐਸ ਰੂਪ ਦੇ ਵਿੱਚ ਕੇਂਦਰ ਭੇਜਦਾ ਸੋ ਬਹੁਤ ਸਾਰਾ ਜਿਹੜਾ ਆ ਮਤਲਬ ਉਹ ਕਣਕ ਜਿਹੜੀ ਪੰਜਾਬ ਚ ਵੀ ਰੱਖੀ ਜਾਣੀ ਆ ਸੋ ਮੈਂ ਬਿਲਕੁਲ ਤੁਹਾਡੇ ਜਿਹੜਾ ਸਵਾਲ ਆ ਉਹਦੇ ਉੱਤੇ ਗੱਲ ਕਲੀਅਰ ਕਰਨੀ ਚਾਹਨਾ ਕਿ ਦੋ ਲੋੜਾਂ ਕਿਸਾਨ ਦੀਆਂ ਹੁੰਦੀਆਂ ਨੇ ਮੰਡੀ ਨਾਲ ਜੁੜੀਆਂ ਮੁੱਖ ਤੌਰ ਤੇ ਇੱਕ ਤਾਂ ਉਹਦੀ ਫਸਲ ਚੱਕੀ ਜਾਵੇ ਟਾਈਮ ਸਿਰ ਸੈਕੰਡ ਉਹਨੂੰ ਉਸੇ ਵੇਚੀ ਗਈ ਫਸਲ ਦਾ ਦੇ ਅੰਦਰ ਭੁਗਤਾਨ ਹੋ ਜੇ ਸੋ ਸਾਡੀ ਕਮਿਟਮੈਂਟ ਆ ਸਾਡਾ ਵਾਦਾ ਪੰਜਾਬ ਦੇ ਕਿਸਾਨਾਂ ਦੇ ਨਾਲ ਕਿ ਤੁਸੀਂ ਆਓ ਜੀ ਆਇਆਂ ਨੂੰ ਚੜ੍ਹਦੀ ਕਲਾ ਚਾਓ ਔਰ ਅਸੀਂ ਕਲਾ ਕਲਾ ਦਾਣਾ ਵੀ ਚੱਕਾਂਗੇ ਔਰ ਜਿਹੜੀ ਐਮਐਸਪੀ ਆ 2425 ਰੁਪਏ ਉਹ ਤੁਹਾਡੇ ਖਾਤਿਆਂ 'ਚ ਪੇਮੈਂਟ ਪਾਵਾਂਗੇ ਔਰ ਮੈਨੂੰ ਖੁਸ਼ੀ ਆ ਕਿ ਪੰਜਾਬ ਦਾ ਜਿਹੜਾ ਪਹਿਲਾ ਕਿਸਾਨ ਹਰਵਿੰਦਰ ਸਿੰਘ ਰਾਜਪਰੀਓ ਤੁਜੀ ਦੀ ਮੈਂ ਪਰਸੋਂ ਪਰਚੇਜ਼ ਕਰਾ ਕੇ ਆਇਆ ਕੱਲ ਉਹਦੇ ਖਾਤੇ 'ਚ ਪੈਸੇ ਵੀ ਪੈ ਗਏ